ਪੰਜਾਬ 'ਚ ਲੋਕਾਂ ਦੀ ਇਨਸਾਨੀਅਤ ਇਸ ਕਦਰ ਗਰਕ ਚੁੱਕੀ ਹੈ, ਆਏ ਦਿਨ ਛੋਟੀਆਂ ਬੱਚੀਆਂ ਦੇ ਭਰੂਣ ਮਿਲਣ ਦਾ ਸਿਲਸਿਲਾ ਜਾਰੀ ਹੈ। ਇਸੇ ਕੜੀ ਵਿੱਚ ਹੁਸ਼ਿਆਰਪੁਰ ਦੇ ਇੱਕ ਮੁਹੱਲੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਇੱਕ ਕੁੱਤੇ ਦੇ ਮੂੰਹ ਵਿੱਚ ਲੋਕਾਂ ਨੇ ਛੋਟਾ ਭਰੂਣ ਦੇਖਿਆ, ਜਿਸ ਤੋਂ ਬਾਅਦ ਇਸ ਦੀ ਸੂਚਨਾ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਨੂੰ ਦਿੱਤੀ ਗਈ ਤੇ ਉਹਨਾਂ ਦੇ ਵੱਲੋਂ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸੀਸੀਟੀਵੀ ਕੈਮਰੇ ਰਾਹੀਂ ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਭਰੂਣ ਕੁੱਤੇ ਕਿੱਥੋਂ ਲੈ ਕੇ ਆਏ ਸਨ।
ਹਾਂਜੀ, ਮੈਨੂੰ ਵਾਰਡ ਦੇ ਵਿੱਚ ਇੱਕ ਨਿਊ ਦੀਪ ਨਗਰ ਮੁਹੱਲੇ ਵਿੱਚ ਇੱਕ ਫੋਨ ਆਇਆ। ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਇੱਕ ਛੋਟਾ ਬੱਚਾ ਆ, ਉਹਨੂੰ ਕੁੱਤਾ ਖਿੱਚ ਕੇ ਲੈ ਕੇ ਜਾ ਰਿਹਾ, ਅ, ਭਰੂਣ ਆ ਕੋਈ ਛੋਟਾ।
ਭਰੂਣ।
ਤੇ ਉਹਦੇ ਜਦੋਂ ਮੈਂ ਉਹਨਾਂ ਦੇ ਫੋਨ ਤੇ ਗੱਲ ਕੀਤੀ ਤਾਂ ਪੁੱਛੀ ਸਾਰੀ ਗੱਲਬਾਤ ਉਹਨਾਂ ਨੂੰ। ਗੱਲਬਾਤ ਸੁਣਨ ਤੋਂ ਬਾਅਦ ਉਸੇ ਵੇਲੇ ਮੈਂ ਚੌਂਕੀ ਇੰਚਾਰਜ ਸਰਦਾਰ ਸੁਖਦੇਵ ਸਿੰਘ ਉਹਨਾਂ ਨੂੰ ਸੂਚਿਤ ਕੀਤਾ ਤੇ ਮਾਡਲ ਟਾਊਨ ਥਾਣੇ ਉਹਨਾਂ ਨੇ ਆਪ ਸੂਚਿਤ ਕੀਤਾ। ਤੇ ਇਹ ਜਿਹੜੀ ਬੱਚੇ ਦੀ ਜਿਹੜੀ ਆ ਅਸੀਂ ਚੌਂਕੀ ਦਿੱਤੀ, ਆਪਣੀ ਇਤਲਾਹ ਦਿੱਤੀ ਆ, ਇਹ ਵਾਰਡ ਦੇ ਵਿੱਚੋਂ ਜੋ ਫੋਨ ਗਿਆ ਸੀ ਉਸ ਦੇ ਆਧਾਰ ਤੇ ਦਿੱਤੀ ਆ। ਪਰ ਜੋ ਜੋ ਘਟਨਾ ਆ, ਬਹੁਤ ਹੀ ਨਿੰਦਣਯੋਗ ਘਟਨਾ ਆ। ਇਹ ਹੁਣ ਪਤਾ ਨਹੀਂ ਇਹ ਬੱਚਾ ਕਿਸ ਤਰ੍ਹਾਂ ਇੱਥੇ ਆਇਆ, ਜੋ ਕੁਝ ਵੀ ਹੋਇਆ।
ਦੱਸ ਰਿਹਾ ਸੀ ਕਿ ਕੁੱਤੇ ਨੇ ਮੂੰਹ ਦੇ ਵਿੱਚ ਪਾਇਆ ਹੋਇਆ ਸੀਗਾ, ਉਹ ਘੁੰਮ ਰਿਹਾ ਸੀ ਇੱਧਰ ਉੱਧਰ ਚੱਕ ਕੇ।
ਹਾਂਜੀ ਹਾਂਜੀ, ਮੈਂ ਉਹੀ ਦੱਸ ਰਿਹਾ, ਜੋ ਵੀ ਹੋਇਆ ਇਹ ਬਹੁਤ ਨਿੰਦਣਯੋਗ ਹੈ। ਇਹਦੀ ਗਹਿਰਾਈ ਵਿੱਚ ਜਾਂਚ ਹੋਣੀ ਚਾਹੀਦੀ ਹੈ। ਜੋ ਵੀ ਇਹਦਾ ਦੋਸ਼ੀ ਆ ਚਾ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਤੇ ਜਿਹੜਾ ਇਹ ਮੈਨੂੰ ਇਹ ਫੋਨ ਤੇ ਦੱਸਿਆ ਵੀ ਕੁੱਤਾ ਬੱਚੇ ਨੂੰ ਇੱਧਰ ਉੱਧਰ ਲੈ ਕੇ ਜਾ ਰਿਹਾ, ਤੇ ਉਹਦੇ ਆਧਾਰ ਤੇ ਮੈਂ ਪੁਲਿਸ ਦੇ ਵਿੱਚ ਇਤਲਾਹ ਦਿੱਤੀ।
ਇੱਕ ਅਮ, ਅਹ, ਜਿਹੜਾ ਅਹ, ਬੱਚਾ ਮਿਲਿਆ ਹੈਗਾ ਜਿਹੜਾ ਪੂਰੀ ਤਰ੍ਹਾਂ ਡਿਵੈਲਪ ਨਹੀਂ ਹੋਇਆ ਲੱਗਦਾ, ਤੇ ਉਹ ਵੈਸੇ ਤਾਂ ਦੇਖਣ ਤੋਂ ਇਹ ਲੱਗਦਾ ਕਿ ਮਿੱਟੀ 'ਚ ਕਿਸੇ ਨੇ ਦਫਨਾਇਆ ਸੀਗਾ, ਤੇ ਉਹ ਮੈਂ ਕਿਸੇ ਜਾਨਵਰਾਂ ਨੇ ਉਹਨੂੰ ਅਹ, ਕੁੱਤਿਆਂ ਨੇ ਮੈਨੂੰ ਲੱਗਦਾ ਕੱਢ ਕੇ ਤੇ ਬਾਹਰ ਖਿੱਚ ਕੇ ਲੈ ਆਂਦਾ ਸੀ, ਤੇ ਉਹ ਮਿਲਿਆ ਹੈਗਾ, ਲੋਕਾਂ ਨੇ ਦੱਸਿਆ। ਚੈੱਕ ਕਰ ਰਹੇ ਆ ਕਿ ਜੇ ਤਾਂ ਕਿਸੇ ਦਾ ਕੋਈ ਉਹ ਅਮ, ਹੈਗਾ ਕਿ ਮੈਡੀਕਲੀ ਉਹ ਪ੍ਰੋਬਲਮ ਕਰਕੇ ਕਿਸੇ ਨੇ ਡੈਥ ਹੋਣ ਤੋਂ ਬਾਅਦ ਦਫਨਾਇਆ, ਤੇ ਫਿਰ ਉਸ ਹਿਸਾਬ ਨਾਲ ਕਾਰਵਾਈ ਹੋ ਜੂ। ਜੇ ਕੋਈ ਉੱਦਾਂ ਦਾ ਲੱਗਦਾ ਫਿਰ ਉਹ ਉਹਦੇ ਫਿਰ ਆਪਾਂ ਅਮ, ਕੋਈ ਬਿਆਨ ਵਗੈਰਾ ਲਿਖ ਕੇ ਤੇ ਜਿਹੜਾ ਵੀ ਕੋਈ ਬੰਦਾ ਉਹਨੂੰ ਟ੍ਰੇਸ ਕਰਾਂਗੇ ਜਿਹਦਾ ਹੈਗਾ, ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਤੇ ਹੁਣ ਮੁਹੱਲੇ ਵਿੱਚ ਵੀ ਪੁੱਛਗਿੱਛ ਕੀਤੀ ਹੈ ਜੀ ਤੁਹਾਡੇ ਵੱਲੋਂ?
ਚ- ਅ, ਸਾਡੀ ਟੀਮ ਗਈਆਂ ਜੀ, ਟੀਮਾਂ ਵੱਖਰੀਆਂ ਵੱਖਰੀਆਂ ਗਈਆਂ, ਉਹ ਪੁੱਛਗਿੱਛ ਕਰ ਰਹੇ ਆ ਵੀ ਜੇ ਕਿਸੇ ਦਾ ਕੋਈ ਅਮ, ਹੈਗਾ ਜਾਂ ਮੈਡੀਕਲੀ ਤੌਰ ਤੇ ਹੈਗਾ ਤੇ ਉਹ ਚੈੱਕ ਕਰ ਰਹੇ ਆ। ਚੈੱਕ ਕਰਕੇ ਜੋ ਵੀ ਬਣਦੀ ਕਾਰਵਾਈ।
ਤੇ ਫਿਲਹਾਲ
ਫਿਲਹਾਲ ਤੇ ਭਰੂਣ ਹਜੇ ਇੱਥੇ ਹੀ ਆ, ਹਾਂ ਕਬਜ਼ੇ 'ਚ ਲਿਆ, ਤੇ ਜੋ ਵੀ ਉਹਦੇ ਮੁਤਾਬਕ ਹੋਊਗਾ ਅਗਲੀ ਕਾਰਵਾਈ ਕੀਤੀ ਜਾਵੇਗੀ।
ਕਬਜ਼ੇ 'ਚ ਲੈ ਰਹੇ ਆ ਜੀ?
ਪੰਜਾਬ 'ਚ ਲੋਕਾਂ ਦੀ ਇਨਸਾਨੀਅਤ ਇਸ ਕਦਰ ਗਰਕ ਚੁੱਕੀ ਹੈ, ਆਏ ਦਿਨ ਛੋਟੀਆਂ ਬੱਚੀਆਂ ਦੇ ਭਰੂਣ ਮਿਲਣ ਦਾ ਸਿਲਸਿਲਾ ਜਾਰੀ ਹੈ। ਇਸੇ ਕੜੀ ਵਿੱਚ ਹੁਸ਼ਿਆਰਪੁਰ ਦੇ ਇੱਕ ਮੁਹੱਲੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਇੱਕ ਕੁੱਤੇ ਦੇ ਮੂੰਹ ਵਿੱਚ ਲੋਕਾਂ ਨੇ ਛੋਟਾ ਭਰੂਣ ਦੇਖਿਆ, ਜਿਸ ਤੋਂ ਬਾਅਦ ਇਸ ਦੀ ਸੂਚਨਾ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਨੂੰ ਦਿੱਤੀ ਗਈ ਤੇ ਉਹਨਾਂ ਦੇ ਵੱਲੋਂ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸੀਸੀਟੀਵੀ ਕੈਮਰੇ ਰਾਹੀਂ ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਭਰੂਣ ਕੁੱਤੇ ਕਿੱਥੋਂ ਲੈ ਕੇ ਆਏ ਸਨ।
ਹਾਂਜੀ, ਮੈਨੂੰ ਵਾਰਡ ਦੇ ਵਿੱਚ ਇੱਕ ਨਿਊ ਦੀਪ ਨਗਰ ਮੁਹੱਲੇ ਵਿੱਚ ਇੱਕ ਫੋਨ ਆਇਆ। ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਇੱਕ ਛੋਟਾ ਬੱਚਾ ਆ, ਉਹਨੂੰ ਕੁੱਤਾ ਖਿੱਚ ਕੇ ਲੈ ਕੇ ਜਾ ਰਿਹਾ, ਅ, ਭਰੂਣ ਆ ਕੋਈ ਛੋਟਾ।
ਭਰੂਣ।
ਤੇ ਉਹਦੇ ਜਦੋਂ ਮੈਂ ਉਹਨਾਂ ਦੇ ਫੋਨ ਤੇ ਗੱਲ ਕੀਤੀ ਤਾਂ ਪੁੱਛੀ ਸਾਰੀ ਗੱਲਬਾਤ ਉਹਨਾਂ ਨੂੰ। ਗੱਲਬਾਤ ਸੁਣਨ ਤੋਂ ਬਾਅਦ ਉਸੇ ਵੇਲੇ ਮੈਂ ਚੌਂਕੀ ਇੰਚਾਰਜ ਸਰਦਾਰ ਸੁਖਦੇਵ ਸਿੰਘ ਉਹਨਾਂ ਨੂੰ ਸੂਚਿਤ ਕੀਤਾ ਤੇ ਮਾਡਲ ਟਾਊਨ ਥਾਣੇ ਉਹਨਾਂ ਨੇ ਆਪ ਸੂਚਿਤ ਕੀਤਾ। ਤੇ ਇਹ ਜਿਹੜੀ ਬੱਚੇ ਦੀ ਜਿਹੜੀ ਆ ਅਸੀਂ ਚੌਂਕੀ ਦਿੱਤੀ- ਆਪਣੀ ਇਤਲਾਹ ਦਿੱਤੀ ਆ, ਇਹ ਵਾਰਡ ਦੇ ਵਿੱਚੋਂ ਜੋ ਫੋਨ ਗਿਆ ਸੀ ਉਸ ਦੇ ਆਧਾਰ ਤੇ ਦਿੱਤੀ ਆ। ਪਰ ਜੋ ਜੋ ਘਟਨਾ ਆ, ਬਹੁਤ ਹੀ ਨਿੰਦਣਯੋਗ ਘਟਨਾ ਆ। ਇਹ ਹੁਣ ਪਤਾ ਨਹੀਂ ਇਹ ਬੱਚਾ ਕਿਸ ਤਰ੍ਹਾਂ ਇੱਥੇ ਆਇਆ, ਜੋ ਕੁਝ ਵੀ ਹੋਇਆ।
ਦੱਸ ਰਿਹਾ ਸੀ ਕਿ ਕੁੱਤੇ ਨੇ ਮੂੰਹ ਦੇ ਵਿੱਚ ਪਾਇਆ ਹੋਇਆ ਸੀਗਾ, ਉਹ ਘੁੰਮ ਰਿਹਾ ਸੀ ਇੱਧਰ ਉੱਧਰ ਚੱਕ ਕੇ।
ਹਾਂਜੀ ਹਾਂਜੀ, ਮੈਂ ਉਹੀ ਦੱਸ ਰਿਹਾ, ਜੋ ਵੀ ਹੋਇਆ ਇਹ ਬਹੁਤ ਨਿੰਦਣਯੋਗ ਹੈ। ਇਹਦੀ ਗਹਿਰਾਈ ਵਿੱਚ ਜਾਂਚ ਹੋਣੀ ਚਾਹੀਦੀ ਹੈ। ਜੋ ਵੀ ਇਹਦਾ ਦੋਸ਼ੀ ਆ, ਚਾ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੇ ਜਿਹੜਾ ਇਹ ਮੈਨੂੰ ਇਹ ਫੋਨ ਤੇ ਦੱਸਿਆ ਵੀ ਕੁੱਤਾ ਬੱਚੇ ਨੂੰ ਇੱਧਰ ਉੱਧਰ ਲੈ ਕੇ ਜਾ ਰਿਹਾ, ਤੇ ਉਹਦੇ ਆਧਾਰ ਤੇ ਮੈਂ ਪੁਲਿਸ ਦੇ ਵਿੱਚ ਇਤਲਾਹ ਦਿੱਤੀ।
ਇੱਕ ਅਮ, ਅਹ, ਜਿਹੜਾ ਅਹ, ਬੱਚਾ ਮਿਲਿਆ ਹੈਗਾ ਜਿਹੜਾ ਪੂਰੀ ਤਰ੍ਹਾਂ ਡਿਵੈਲਪ ਨਹੀਂ ਹੋਇਆ ਲੱਗਦਾ, ਤੇ ਉਹ ਵੈਸੇ ਤਾਂ ਦੇਖਣ ਤੋਂ ਇਹ ਲੱਗਦਾ ਕਿ ਮਿੱਟੀ 'ਚ ਕਿਸੇ ਨੇ ਦਫਨਾਇਆ ਸੀਗਾ ਤੇ ਉਹ ਮੈਂ ਕਿਸੇ ਜਾਨਵਰਾਂ ਨੇ ਉਹਨੂੰ ਅਹ, ਕੁੱਤਿਆਂ ਨੇ ਮੈਨੂੰ ਲੱਗਦਾ ਕੱਢ ਕੇ ਤੇ ਬਾਹਰ ਖਿੱਚ ਕੇ ਲੈ ਆਂਦਾ ਸੀ ਤੇ ਉਹ ਮਿਲਿਆ ਹੈਗਾ, ਲੋਕਾਂ ਨੇ ਦੱਸਿਆ। ਚੈੱਕ ਕਰ ਰਹੇ ਆ ਕਿ ਜੇ ਤਾਂ ਕਿਸੇ ਦਾ ਕੋਈ ਉਹ ਅਮ, ਹੈਗਾ ਕਿ ਮੈਡੀਕਲੀ ਉਹ ਪ੍ਰੋਬਲਮ ਕਰਕੇ ਕਿਸੇ ਨੇ ਡੈਥ ਹੋਣ ਤੋਂ ਬਾਅਦ ਦਫਨਾਇਆ ਤੇ ਫਿਰ ਉਸ ਹਿਸਾਬ ਨਾਲ ਕਾਰਵਾਈ ਹੋ ਜੂ। ਜੇ ਕੋਈ ਉੱਦਾਂ ਦਾ ਲੱਗਦਾ ਫਿਰ ਉਹ ਉਹਦੇ ਫਿਰ ਆਪਾਂ ਅਮ, ਕੋਈ ਬਿਆਨ ਵਗੈਰਾ ਲਿਖ ਕੇ ਤੇ ਜਿਹੜਾ ਵੀ ਕੋਈ ਬੰਦਾ ਉਹਨੂੰ ਟ੍ਰੇਸ ਕਰਾਂਗੇ ਜਿਹਦਾ ਹੈਗਾ, ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਤੇ ਹੁਣ ਮੁਹੱਲੇ ਵਿੱਚ ਵੀ ਪੁੱਛਗਿੱਛ ਕੀਤੀ ਹੈ ਜੀ ਤੁਹਾਡੇ ਵੱਲੋਂ?
ਚ- ਅ, ਸਾਡੀ ਟੀਮ ਗਈਆਂ ਜੀ, ਟੀਮਾਂ ਵੱਖਰੀਆਂ ਵੱਖਰੀਆਂ ਗਈਆਂ, ਉਹ ਪੁੱਛਗਿੱਛ ਕਰ ਰਹੇ ਆ ਵੀ ਜੇ ਕਿਸੇ ਦਾ ਕੋਈ ਅਮ, ਹੈਗਾ ਜਾਂ ਮੈਡੀਕਲੀ ਤੌਰ ਤੇ ਹੈਗਾ ਤੇ ਉਹ ਚੈੱਕ ਕਰ ਰਹੇ ਆ। ਚੈੱਕ ਕਰਕੇ ਜੋ ਵੀ ਬਣਦੀ ਕਾਰਵਾਈ।
ਤੇ ਫਿਲਹਾਲ
ਫਿਲਹਾਲ ਤੇ ਭਰੂਣ ਅਜੇ ਇੱਥੇ ਹੀ ਆ, ਹਾਂ, ਕਬਜ਼ੇ 'ਚ ਲਿਆ ਤੇ ਜੋ ਵੀ ਉਹਦੇ ਮੁਤਾਬਕ ਹੋਊਗਾ ਅਗਲੀ ਕਾਰਵਾਈ ਕੀਤੀ ਜਾਵੇਗੀ।
ਕਬਜ਼ੇ 'ਚ ਲੈ ਰਹੇ ਆ ਜੀ?